Sarpanch ਬਲੈਕਮੇਲ ਕਰਦਾ ਸੀ ਜੀ ਮੈਨੂੰ, ਤੇ ਮੇਰਾ ਭਰਾ ਕੁਲਵਿੰਦਰ ਸਿੰਘ ਇਹ ਬਿਮਾਰ ਨੇ ਜ਼ਿਆਦਾ ਤੇ ਇਹਨਾਂ ਨੂੰ ਡਾਕਟਰਾਂ ਦਾ ਜਵਾਬ ਦਿੱਤਾ ਹੋਇਆ, ਤੇ ਉਹ ਕਹਿੰਦਾ ਵੀ ਮੈਂ ਤੇਰੀ ਭਰਜਾਈ ਨੂੰ ਤਾਂ ਲੈ ਕੇ ਆਉਂਗਾ ਵੀ ਜੇ ਮੇਰੇ ਨਾਲ ਨਜਾਇਜ਼ ਸੰਬੰਧ ਬਣਾਏਗੀ।
ਹੂੰ। ਕਿਹਨੂੰ ਕਿਹਨੂੰ ਕਿਹਾ ਜੀ ਇਹ?
ਬਲੈਕਮੇਲ ਕਰ ਰਿਹਾ ਸੀ। ਇਹ ਮੈਨੂੰ ਕਿਹਾ ਜੀ।
ਹੂੰ।
ਤੇ ਇਹ ਮੇਰਾ ਭਰਾ ਗਾ, ਇਹ ਬਿਮਾਰ ਆ ਜੀ, ਉਹਦੇ ਕਰਕੇ ਇਹ ਰੋ ਰਿਹਾ ਸੀਗਾ ਵੀ ਮੈਂ ਬੱਚਿਆਂ ਨੂੰ ਮਿਲਣਾ ਵਾ। ਉਹਨੇ ਜਿਹੜੀ ਸਾਡੀ ਲੜਕੀ ਆ ਉਹਨੂੰ ਭਜਾ ਦਿੱਤਾ, ਤੇ ਉਹਦੇ ਨਾਲ ਉਹਦੀ ਕੋਈ ਗੱਲਬਾਤ ਪਤਾ ਨਹੀਂ ਹੈਗੀ ਆ, ਪਤਾ ਨਹੀਂ, ਮੈਨੂੰ ਨਹੀਂ ਪਤਾ, ਪਰ ਉਹਦੇ ਨਾਲ ਮਿਲ ਕੇ ਉਹਨੇ ਮੇਰੇ ਨਾਲ ਆਹ ਕੰਮ ਕਰਿਆ ਗਾ।
ਜੀ, ਤੇ ਕਿੱਦਾਂ ਕੋਈ ਚੈਟ ਹੁੰਦੀ ਰਹੀ ਹੈ, ਕੀ ਹੈ?
ਹਾਂਜੀ। ਹਾਂਜੀ, ਫੋਨ 'ਤੇ ਗਲਤ ਮੈਸੇਜ ਭੇਜਦਾ ਰਿਹਾ ਗਾ ਨਜਾਇਜ਼। ਮੈਂ ਇੱਕ ਦਿਨ ਫੋਨ ਲਾ ਕੇ ਕਿਹਾ ਵੀ, ਤੇ ਮੈਨੂੰ ਕਹਿੰਦਾ ਵੀ ਤੈਨੂੰ ਵਧੀਆ ਨਹੀਂ ਲੱਗਦੇ। ਮੈਂ ਕਿਹਾ ਚਾਚਾ ਜੀ ਮੈਨੂੰ ਕਿਉਂ ਵਧੀਆ ਲੱਗਣਗੇ, ਵੀ ਇੱਦਾਂ ਦੀ ਮੈਨੂੰ ਨਾ ਭੇਜੀ। ਮੈਂ ਮਤਲਬ ਬੋਲੀ ਹਾਂ ਉਹਨੂੰ, ਗਾਲਾਂ ਵੀ ਦਿੱਤੀਆਂ।
ਪੋਸਟ ਕਰਦਾ ਸੀ?
ਹਾਂਜੀ, ਤੇ ਫਿਰ ਉਹਨੇ ਮਤਲਬ ਮੈਨੂੰ ਕਹਿੰਦਾ ਚੱਲ ਠੀਕ ਆ, ਕਹਿੰਦਾ ਭੁਲੇਖੇ ਨਾਲ ਭੇਜੇ ਗਏ। ਮੈंने ਡਿਲੀਟ ਕਰਤੇ। ਉਸ ਤੋਂ ਬਾਅਦ ਫੇਰ ਲੱਗ ਗਿਆ ਜੀ ਉਹ। ਫਿਰ ਉਸ ਤੋਂ ਬਾਅਦ ਮੈਂ ਡਿਲੀਟ ਨਹੀਂ ਕੀਤੇ ਜੀ, ਮੈਂ ਮਤਲਬ ਨੰਬਰ ਸਾਈਡ 'ਤੇ ਕਰਤਾ। ਮੈਂ ਉਸ ਤੋਂ ਬਾਅਦ ਮੈਂ ਦੱਸਿਆ ਕਿਸੇ ਨੂੰ ਨਹੀਂ ਸੀ ਜੀ, ਮੈਂ ਡਰਦੀ ਸੀ, ਮੈਨੂੰ ਡਰਾਉਂਦਾ ਸੀ ਪਿਸਤੌਲ ਨਾਲ, ਤੇ ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ। ਮੈंने ਫਿਰ ਵੀ ਉਸ ਤੋਂ ਬਾਅਦ ਕਈ ਵਾਰੀ ਉਹਨੂੰ ਬੋਲੀ ਵੀ ਆ, ਪਰ ਫਿਰ ਵੀ ਮੈਨੂੰ ਡਰਾਉਂਦਾ ਰਿਹਾ ਉਹ। ਮਤਲਬ ਫਾਇਦਾ ਸਾਰਾ ਮੇਰੇ ਭਰਾ ਦਾ ਚੁੱਕਿਆ ਜੀ ਉਹਨਾਂ ਨੇ, ਕਿਉਂਕਿ ਡਾਕਟਰਾਂ ਨੇ ਜਵਾਬ ਦੇਤਾ ਸੀ, ਇਸ ਕਰਕੇ ਇਹਦਾ ਫਾਇਦਾ ਉਠਾਇਆ ਗਾ।
ਸੀਪ ਸੀਪ।
ਤੁਹਾਡੀ ਅ, ਫਿਰ ਭਰਜਾਈ ਫਿਰ ਕੋਈ ਚੰਡੀਗੜ੍ਹ ਬਿਆਨ ਵੀ ਦੇ ਕੇ ਆਈ ਹੈ?
ਹਾਂਜੀ, ਮੇਰੀ ਭਰਜਾਈ ਨੇ ਮੇਰੇ ਖਿਲਾਫ ਇੱਥੇ ਇਸ ਦਫ਼ਤਰ 'ਚ ਵੀ ਬਿਆਨ ਦਿੱਤੇ ਨੇ, ਕਹਿੰਦੀ ਵੀ ਮੇਰੀ ਨਣਦ ਆ ਜਿਹੜੀ ਵੀ ਇਹ ਨਜਾਇਜ਼ ਗਲਤ ਸੀ, ਇਸ ਕਰਕੇ ਵੀ ਮੈਂ ਰੋਕਦੀ ਸੀ, ਵੀ ਇਹਨਾਂ ਨੇ ਮੈਨੂੰ ਕੁੱਟ ਕੇ ਘਰੋਂ ਕੱਢਤਾ। ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡੇ ਵੱਲੋਂ ਕੋਈ ਕਮੈਂਟ ਦਾ ਕਦੇ ਜਵਾਬ ਤਾਂ ਨਹੀਂ ਦਿੱਤਾ ਗਿਆ?
ਨਹੀਂ ਜੀ, ਮੈਂ ਜੇ ਭੇਜੇ ਨੇ ਜੀ ਜਿਹੜੇ Sarpanch ਦੇ ਖਿਲਾਫ ਸੀ ਵੀ ਅੱਜ ਕੱਲ੍ਹ ਲੋਕ ਸਾਨੂੰ ਇੱਦਾਂ ਤੰਗ ਕਰਦੇ ਨੇ, ਇੱਦਾਂ ਤੰਗ ਕਰਦੇ ਨੇ, ਗਰੀਬਾਂ ਦਾ ਫਾਇਦਾ ਉਠਾਉਂਦੇ ਨੇ, ਇੱਦਾਂ ਦੇ ਮੈਸੇਜ ਜ਼ਰੂਰ ਕੀਤੇ ਨੇ ਜੀ, ਮੈਂ ਝੂਠ ਨਹੀਂ ਬੋਲਦੀ।
ਉਹ ਨਹੀਂ ਕੋਈ ਕੀਤਾ?
ਨਹੀਂ ਜੀ, ਗਲਤ ਮੇਰੇ ਕੰਨੀਓ ਕੋਈ ਵੀ ਮੈਸੇਜ ਨਹੀਂ, ਕੋਈ ਵੀ ਬੋਲਿਆ ਨਹੀਂ ਗਿਆ।
ਕਦੇ ਤੁਸੀਂ ਪੋਸਟ ਕਰਕੇ ਕਿਹਾ ਹੋਵੇ ਵੀ ਉਹਨੂੰ ਅੱਗੇ ਨੂੰ ਇਹੋ ਜਿਹਾ ਨਾ ਭੇਜਿਓ, ਉਹ ਹੈਗਾ?
ਮੈਂ ਇਹ ਵੀ ਕਿ ਹੱਥ ਬੰਨ੍ਹ ਕੇ ਭੇਜਿਆ ਵੀ ਮੈਨੂੰ ਇਹੋ ਜਿਹਾ ਕੁਛ ਨਾ ਭੇਜੋ, ਮੈਂ ਕਿਹਾ ਵੀ ਆ, ਪਰ ਫਿਰ ਉਦੋਂ ਬਾਅਦ 'ਚ ਉਹਨੇ ਮੈਨੂੰ ਡਰਾਉਣਾ ਸ਼ੁਰੂ ਕੀਤਾ ਨਾ।
ਇਹ ਜਿਹੜੀਆਂ ਵੀਡੀਓ ਪਾਈਆਂ, ਇਹ ਮੈਂ ਕੋਈ ਨਹੀਂ ਪਾਈਆਂ, ਉਹ ਆਪਣੇ ਵੱਲੋਂ ਥੋੜ੍ਹੇ ਬਹੁਤ ਪਾਈਆਂ। ਇਹ ਆਮ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ, ਫੇਸਬੁੱਕ 'ਤੇ ਵੀ ਚੱਲਦੀਆਂ, ਕੋਈ ਐਡੀ ਮੈਂ ਗਲਤ ਵੀਡੀਓ ਕੋਈ ਨਹੀਂ ਪਾਈ। ਸਿਰਫ ਇਹ ਜਿਹੜੀਆਂ ਇਹਨਾਂ ਨੇ ਬਣਾ ਕੇ ਪਾਈਆਂ ਹੋਈਆਂ ਨੇ ਫੇਸਬੁੱਕ, ਉਹ ਮੈਂ ਚਾਹੁੰਦਾ ਵੀ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਹ ਮੈਨੂੰ ਬਦਨਾਮ ਕਰਨ ਵਾਸਤੇ ਇਹ ਕੰਮ ਕਰ ਰਿਹਾ। ਤੇ ਇਹਨਾਂ ਦੀ ਜਿਹੜੀ ਭਰਜਾਈ ਜੀ ਰੁੱਸ ਕੇ ਗਈ ਵੀ ਸੀ, ਇਹ ਕਹਿੰਦੇ ਵੀ ਮੇਰੀ ਭਰਜਾਈ ਨੂੰ ਲਿਆ ਕੇ ਦੇ ਤੇ ਨਹੀਂ ਤਾਂ ਫਿਰ ਮੈਂ ਤੇਰੇ ਤੇ ਕੋਈ ਇਲਜ਼ਾਮ ਲਾਊਂ। ਤੇ ਉਹਦਾ ਬੱਚਾ ਜੀ ਤਿੰਨ ਸਾਲ ਦਾ, ਕਹਿੰਦੀ ਮੈਨੂੰ ਬੱਚਾ ਚਾਹੀਦਾ, ਬੱਚਾ ਲਿਆ ਕੇ ਦੇ। ਮੈਂ ਕਿਹਾ ਮੈਂ ਪਿੰਡ ਦਾ ਸਾਂਝਾ Sarpanch ਆ, ਮੈਂ ਸੱਚੀ ਗੱਲ ਕਰਨੀ ਆ, ਮੈਂ ਕਿਵੇਂ ਬੱਚਾ ਲਿਆ ਕੇ ਦੇ ਸਕਦਾ? ਇੱਕ ਮਾਂ ਤੋਂ ਕਿਵੇਂ ਖੋਹ ਕੇ ਲਿਆ ਕੇ ਦੇ ਸਕਦਾ ਬੱਚਾ? ਦੁੱਧ ਪੀਂਦਾ ਬੱਚਾ ਜੀ ਉਹ।
ਤੇ ਇਸ ਕਰਕੇ ਉਹ ਮੇਰੇ ਨਾਲ ਖਾਰ ਖਾਣ ਲੱਗ ਗਈ ਤੇ ਇਸੇ ਕਰਕੇ ਉਹਨੇ ਜੀ ਮੇਰੇ ਤੇ ਇਲਜ਼ਾਮ ਲਾਤੇ, ਕਹਿੰਦੀ ਵੀ ਮੈਂ ਤੈਨੂੰ ਬਦਨਾਮ ਕਰੂੰਗੀ ਤੇ ਤੈਨੂੰ ਮੈਂ ਪਿੰਡ 'ਚ ਰਹਿਣ ਨਹੀਂ ਦੇਣਾ। ਇਹੀ ਕਰਕੇ ਉਹਨੇ ਮੈਨੂੰ ਬਦਨਾਮ ਕੀਤਾ ਤੇ ਕੋਈ ਇਹਦੇ ਵਿੱਚ ਸੱਚ ਨਹੀਂ ਗੱਲ ਜੀ। ਤੇ ਛੇ ਮਹੀਨਿਆਂ ਤੋਂ ਮੇਰੇ ਨਾਲ ਉਹ ਗੱਲ ਕਰਦੀ ਰਹੀ ਆ। ਅਗਰ ਮੇਰੇ ਗਲਤੀ ਸੀ ਤਾਂ ਆਪਦੇ ਮਾਂ-ਬਾਪ ਨੂੰ ਦੱਸਦੀ ਵੀ Sarpanch ਮੈਨੂੰ ਆਹ ਕੰਮ ਕਰ ਰਿਹਾ, ਵੀ ਮੈਨੂੰ ਵੀਡੀਓ ਪਾ ਰਿਹਾ ਜਾਂ ਮੈਨੂੰ ਫੋਨ ਤੇ ਕਰ ਰਿਹਾ, ਗਲਤ ਬੋਲ ਰਿਹਾ, ਆਪਦੇ ਮਾਂ-ਬਾਪ ਨੂੰ ਦੱਸਦੀ। ਮੇਰੇ ਨਾਲ ਮੇਰੀ ਪੰਚਾਇਤ ਦੇ ਬੰਦੇ ਵੀ ਜਾਂਦੇ ਹੁੰਦੇ ਸੀ, ਚਾਰ ਚਾਰ ਜਾਣੇ ਅਸੀਂ ਉਹਦੇ ਘਰੇ ਜਾਂਦੇ ਰਹੇ ਹਾਂ, ਸਮਝਾਉਂਦੇ ਰਹੇ ਹਾਂ ਤੇ ਉਹਨਾਂ ਨੂੰ ਵੀ ਉਹ ਕਹਿ ਸਕਦੀ ਵੀ Sarpanch ਮੈਨੂੰ ਇੱਦਾਂ ਦੀਆਂ ਗੱਲਾਂ ਕਰਦਾ ਜਾਂ ਮੈਨੂੰ ਵੀਡੀਓ ਪਾ ਰਿਹਾ, ਤੇ ਉਹਨਾਂ ਨੂੰ ਕਹਿ ਕੇ ਦੱਸ ਸਕਦੀ ਸੀ ਤੇ ਮੈਨੂੰ ਉਹ ਆਪੇ ਘੂਰਦੇ ਜਾਂ ਕੁਝ ਵੀ ਕਰਦੇ, ਕੋਈ ਗੱਲ ਕਰ ਸਕਦੇ ਸੀ। ਉਹਨੇ ਬਿਲਕੁਲ ਇਸ ਗੱਲ ਬਾਰੇ ਕੋਈ ਨਹੀਂ ਕੀਤਾ। ਛੇ ਮਹੀਨੇ ਲਗਾਤਾਰ ਮੇਰੇ ਨਾਲ ਉਹ ਟੱਚ ਰਹੀ ਆ। ਬਿਲਕੁਲ ਝੂਠੇ ਦੀ ਸਰੇਆਮ ਝੂਠੇ ਨੇ ਇਹ, ਕੋਈ ਸ- ਇਹਦੇ ਵਿੱਚ ਸੱਚਾਈ ਨਹੀਂ ਹੈਗੀ ਜੀ।
ਕੀ ਕਰਦਾ?
ਗੰਦੇ ਮੰਦੇ ਮੈਸੇਜ ਕਰਦਾ ਤੀ ਜੀ। ਮੈਨੂੰ ਇਹ ਕੱਲੀ ਕੱਲੀ ਗੱਲ ਦੱਸਦੀ ਸੀ ਜੀ। ਜਿੱਦਣ ਇਹਨੂੰ ਅਸੀਂ ਕਹਾਇਆ ਵੀ ਤੂੰ ਕੇਰਾ ਉਹਨੂੰ ਕਹਿ ਦੇ ਵੀ ਘਰੇ ਆ ਜਾ, ਉਹਦੇ ਥਾਪੜੇ ਲਾਉਣੇ ਤੀ ਜੀ, ਹੋਰ ਕੁਛ ਨਹੀਂ ਤੀ। ਇਹਨਾਂ ਦੇ ਕੋਈ ਹੁਣ ਨਾ ਤਾਂ ਆਹ ਮੁੰਡਾ ਤੁਰ ਫਿਰ ਸਕਦਾ, ਕੋਈ ਘਰੇ ਨਹੀਂ ਜੀ ਹੁੰਦਾ, ਉਹ ਤਾਂ ਕਰਕੇ ਨਜਾਇਜ਼ ਫਾਇਦਾ ਉਠਾਉਂਦਾ ਸੀ ਜੀ। ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਜਿਹੜੀ ਜਿਹੜੀ ਪਹਿਲ ਹੈ, ਉਹ- ਉਹਦੇ ਵੱਲੋਂ ਵੀ
ਮੈਂ ਇਸ ਗੱਲ ਦੀ ਮੌਜੂਦਾ ਗਵਾਹ ਜੀ।
ਇਹ ਗਵਾਹ ਜੀ ਉਹ।
ਕੀਤੀ ਹੈ ਕਿ ਇਹਨਾਂ ਵੱਲੋਂ ਤਾਂ ਨਹੀਂ ਕਦੇ ਕੋਈ? ਮੈਂ
ਨਾ ਜੀ, ਜਮੀ ਨਹੀਂ। ਅਸੀਂ ਤਾਂਹੀਓ ਸਾਰੇ ਸਬੂਤ ਸਾਰੇ ਥਾਵੇਂ ਦਿੱਤੇ ਹੋਏ ਨੇ।
ਇਹਨਾਂ ਨੇ ਭੇਜਿਆ ਗੰਦਾ, ਉਹਦੇ ਨਾਲ ਉਹਦਾ ਨੰਬਰ ਵੀ ਆਇਆ ਸਾਡੇ ਕੋਲ।
ਹੂੰ। ਬਜ਼ੁਰਗੋ, ਲੱਗਦਾ ਕਿ ਨੈੱਟ ਤੋਂ, ਸੋਸ਼ਲ ਮੀਡੀਆ ਤੋਂ ਸਾਰਾ ਕੁਝ ਖਤਮ ਹੀ ਹੋਣਾ ਚਾਹੀਦਾ ਇਹ ਜਿਹੜੀ ਵੀ?
ਹਾਂ ਹਾਂਜੀ, ਖਤਮ ਤਾਂ ਹੋਣਾ ਚਾਹੀਦਾ ਜੀ। ਇਹ ਗੰਦੇ ਬ- ਕਾਹਨੂੰ ਆਉਣ, ਕਾਹਨੂੰ ਬੱਚਿਆਂ ਨੂੰ ਹੈ।
ਹੂੰ। ਹੂੰ।
ਅੱਜ ਇਹ ਬੱਚੇ ਨੂੰ ਭੇਜਿਆ, ਕੱਲ੍ਹ ਨੂੰ ਕਿਸੇ ਨੂੰ ਹੋਰ ਕੋਈ ਭੇਜੂਗਾ।
ਹੂੰ।
ਇਹ ਗੰਦੇ ਅਹ, ਬੰਦ ਕਰਨੇ ਚਾਹੀਦੇ ਨੇ।